ਇਸ ਵਕਤ ਦੀ ਵੱਡੀ ਖਬਰ ਦਸੂਹਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੋਂ ਕਿ ਇੱਕ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਡਾਕਟਰਾਂ ਵੱਲੋਂ ਉਸ ਨੂੰ ਜਲੰਧਰ ਲਈ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਪੀੜਤ ਦੀਕਸ਼ਿਤ ਕੁਮਾਰ, ਜੋ ਕਿ ਦਸੂਹਾ ਦੇ ਹੀ ਡੀਏਵੀ ਕਾਲਜ ਦਾ ਕਰਮਚਾਰੀ ਹੈ, ਅੱਜ ਆਪਣੇ ਨਿੱਜੀ ਕੰਮ ਲਈ ਮਿਆਣੀ ਰੋਡ ਤੋਂ ਪੁਲ ਪਾਰ ਕਰ ਰਿਹਾ ਸੀ ਤੇ ਇਸ ਦੌਰਾਨ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਇੰਨੀ ਬੁਰੀ ਤਰ੍ਹਾਂ ਨਾਲ ਉਕਤ ਨੌਜਵਾਨ ਚਾਈਨਾ ਡੋਰ ਦੀ ਲਪੇਟ 'ਚ ਆਇਆ ਕਿ ਉਸ ਦੀ ਧੌਣ ਬੁਰੀ ਤਰ੍ਹਾਂ ਦੇ ਨਾਲ ਵੱਢੀ ਗਈ ਤੇ ਉਸ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਤੁਰੰਤ ਡਾਕਟਰਾਂ ਵੱਲੋਂ ਉਸ ਨੂੰ ਇਲਾਜ ਲਈ ਜਲੰਧਰ ਦੇ ਨਿੱਜੀ ਹਸਪਤਾਲ 'ਚ ਰੈਫਰ ਕਰ ਦਿੱਤਾ। ਤੇ ਦੂਜਾ ਵਿਅਕਤੀ ਆਕਾਸ਼ਦੀਪ, ਜੋ ਕਿ ਐਸਡੀਐਮ ਚੌਂਕ ਤੋਂ ਆ ਰਿਹਾ ਸੀ ਤੇ ਜਿਸ ਵਕਤ ਉਹ ਨੈਸ਼ਨਲ ਹਾਈਵੇ ਤੇ ਪਹੁੰਚਿਆ ਤਾਂ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਉਸ ਦੇ ਮੱਥੇ ਅਤੇ ਹੱਥ ਨੂੰ ਡੋਰ ਨੇ ਚੀਰ ਦਿੱਤਾ, ਜਿਸ ਕਾਰਨ ਉਹ ਵੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਦਸੂਹਾ 'ਚ ਹੀ ਜ਼ੇਰੇ ਇਲਾਜ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਦਸੂਹਾ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। HOSHIARPUR NEWS ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ।
ਕੀ ਹੋਇਆ, ਕਿੱਥੇ ਜਾ ਰਹੇ ਸੀ ਤੁਸੀਂ ਜਦੋਂ?
ਮੈਂ ਘਰੋਂ ਬਾਜ਼ਾਰ ਜਾਣਾ ਸੀ ਬੇਕਰੀ 'ਚ ਬਿਸਕੁਟ ਵਗੈਰਾ ਲੈਣ ਅਤੇ ਮੇਰੇ SDM ਚੌਂਕ 'ਚੋਂ ਮੇਰੇ ਡੋਰ ਫਿਰ ਗਈ। ਡੋਰ ਸੀ ਮੇਰੀ ਧੌਣ 'ਤੇ ਅਤੇ ਮੈਂ ਆਪਣੇ ਹੱਥ ਨਾਲ ਇਸ ਤਰ੍ਹਾਂ ਤਾਂਹ ਚੱਕੀ ਅਤੇ ਉਹ ਮੇਰੇ ਸਿਰ 'ਤੇ ਇਸ ਤਰ੍ਹਾਂ ਫਿਰ ਗਈ।
ਤੇ ਹੁਣ ਹੱਥ ਵੀ ਜ਼ਖਮੀ ਹੋਏ ਤੁਹਾਡੇ?
ਹਾਂਜੀ, ਹੱਥ 'ਤੇ ਉਂਗਲ 'ਤੇ ਲੱਗੀ ਬਸ ਅਤੇ ਇੱਕ ਇੱਥੇ ਮੇਰੇ ਲੱਗੀ ਸਿਰ 'ਤੇ। ਮੈਂ ਰਿਲਾਇੰਸ ਪੰਪ 'ਤੇ ਕੰਮ ਕਰਦਾ ਜੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ ਹੁਣੀ ਬਸ 2 ਕੁ ਮਿੰਟ ਮੈਨੂੰ ਘਰੋਂ ਆਉਂਦਿਆਂ ਸੀ ਹੁਣੀ ਜੀ ਅਤੇ ਮੇਰੇ ਡੋਰ ਫਿਰ ਗਈ।
ਡਾਕਟਰ ਸਾਹਿਬ, ਜਿਹੜੇ ਚਾਈਨਾ ਡੋਰ ਦੇ ਦੋ ਪੇਸ਼ੈਂਟ ਆਏ ਸੀ ਜਿਹੜੇ ਐਕਸੀਡੈਂਟਲੀ, ਕੀ ਹੈਗਾ ਜਾਂ?
ਹਾਂਜੀ, ਦੋ ਪੇਸ਼ੈਂਟ ਆਏ ਆ। ਦੀਕਸ਼ਿਤ 36 ਈਅਰ 올ਡ ਮੇਲ ਹੈ, ਉਹ ਡੀਏਵੀ ਸਕੂਲ ਟੀਚਰ ਸੀ। ਉਹਨਾਂ ਦੇ ਥਰੋਟ ਤੇ ਅਰਾਊਂਡ 15 ਸੈਂਟੀਮੀਟਰ ਦਾ ਇਨਸਾਈਜ਼ਡ ਵੂੰਡ ਸੀਗਾ, ਜਿਨ੍ਹਾਂ ਦੇ ਮੈਨੂੰ ਇਦਾਂ ਲੱਗ ਰਿਹਾ ਸੀ ਵੀ ਦੋਨੇ ਥਾਇਰਾਇਡ ਦੀਆਂ ਆਰਟਰੀਜ਼ ਕੱਟ ਹੋ ਗਈਆਂ, ਜਿਸ ਕਰਕੇ ਬਲੀਡਿੰਗ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਆ ਰਹੀ ਸੀ। ਪ੍ਰੈਸ਼ਰ ਬੈਂਡ ਪਹਿਲਾਂ ਸੂਚਰਿੰਗ ਕਰਨ ਲੱਗੇ, ਬਟ ਬਲੀਡ ਪ੍ਰੈਸ਼ਰ ਦੇ ਨਾਲ ਹੋ ਕੇ ਪੇਸ਼ੈਂਟ ਦਾ ਹੀਮੋਡਾਇਨਾਮਿਕ ਸਟੇਬਲ ਨਹੀਂ ਰਹਿ ਰਿਹਾ, ਇਸ ਕਰਕੇ ਪ੍ਰੈਸ਼ਰ ਬੈਂਡੇਜ ਕਰਕੇ ਸਾਨੂੰ ਪੇਸ਼ੈਂਟ ਨੂੰ ਅੱਗੇ ਰੈਫਰ ਕਰਨਾ ਪਿਆ। ਦੂਜਾ ਪੇਸ਼ੈਂਟ ਆਕਾਸ਼ ਹੈ, ਉਹ ਥੋੜਾ ਸੇਫ ਹੈ, ਸੋ ਉਹ ਪੈਟਰੋਲ ਪੰਪ ਤੇ ਵਰਕ ਸੀਗਾ।
ਤੇ ਹੁਣ ਇਸ ਵਕਤ ਠੀਕ ਹੈ ਦੂਜੇ ਪੇਸ਼ੈਂਟ ਦੀ ਜਿਹੜੀ ਕੰਡੀਸ਼ਨ?
ਉਹਦੇ ਇੰਨੀ ਬਲੀਡਿੰਗ ਨਹੀਂ ਸੀ, ਬਟ ਉਹ ਦੂਜਾ ਪੇਸ਼ੈਂਟ ਸਟੇਬਲ ਆ, ਉਹ ਇੱਥੇ ਹੀ ਹੈ। ਪਹਿਲੇ ਦੀ ਹੀਮੋਡਾਇਨਾਮਿਕ ਇੰਨਾ ਸਟੇਬਲ ਨਹੀਂ, ਇਸ ਕਰਕੇ ਉਹਨੂੰ ਬਲੱਡ ਵਗੈਰਾ ਵੀ ਲੱਗਾ ਸੀ, ਬਾਕੀ ਹੋਰ ਫਲੂਇਡ ਵੀ ਲਗਾਏ, ਕੋਲੋਇਡਲ ਵੀ ਲਗਾਏ ਤੇ ਭੇਜਿਆ ਫਿਰ ਰੈਫਰ ਕੀਤਾ।
ਜਿਹੜਾ ਅੱਜ ਪੁਲ ਦੇ ਉੱਪਰ ਇੱਕ ਚਾਈਨਾ ਡੋਰ ਦੇ ਨਾਲ ਇੱਕ ਹਾਦਸਾ ਆਇਆ, ਉਹਦੇ ਬਾਰੇ ਕੀ ਜਾਣਕਾਰੀ?
ਇਹ ਜੀ ਇਤਲਾਹ ਮਿਲੀ ਸਾਨੂੰ ਇੱਥੇ ਵੀ ਇੱਥੇ ਮਿਆਣੀ ਰੋਡ ਦੇ ਉੱਤੇ ਇੱਕ ਲੜਕੇ ਦੇ ਉੱਪਰ ਚਾਈਨਾ ਡੋਰ ਜਿਹੜੀ ਹੈਗੀ ਹੈ ਗਲ ਦੇ ਵਿੱਚ ਫਿਰ ਗਈ ਹੈਗੀ ਹੈ। ਉਸੇ ਸੰਬੰਧੀ ਅਸੀਂ ਇੱਥੇ ਦਸੂਹਾ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹੈਗੇ ਹਾਂ ਤੇ ਜੋ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਇਹ ਦੀਕਸ਼ਿਤ ਸਨ of Ravinder Kumar, ਵਾਸੀ ਹਰਦੋਥਲਾ, ਜਿਹਦੀ ਉਮਰ 36 ਕੁ ਸਾਲ ਹੈਗੀ ਹੈ, ਇਹਦੇ ਗਲ ਦੇ ਵਿੱਚ ਚਾਈਨਾ ਡੋਰ ਜਿਹੜੀ ਫਿਰੀ ਹੈਗੀ ਹੈ। ਬਾਕੀ ਇਹ ਜੇਰੇ ਇਲਾਜ ਹੈ ਡਾਕਟਰ ਕੋਲ।
ਜੋ ਸਾਡੀ ਕਾਨੂੰਨ ਮੁਤਾਬਕ ਕਾਰਵਾਈ ਅਸੀਂ ਹੁਣ ਇਹਦੇ ਅੱਗੇ ਅਮਲ 'ਚ ਲੈ ਕੇ ਆਵਾਂਗੇ।
ਸਰ, ਅੱਜ ਦਸੂਹੇ, ਅੱਜ ਬਸੰਤ ਪੰਚਮੀ ਹੈਗੀ, ਦਸੂਹੇ ਦੇ ਵਿੱਚ ਸਭ ਤੋਂ ਜ਼ਿਆਦਾ ਚਾਈਨਾ ਡੋਰ ਵਿਕੀ, ਉਹਦੇ ਤੇ ਪ੍ਰਸ਼ਾਸਨ ਬਿਲਕੁਲ ਮੌਨ ਰਿਹਾ ਹੈ, ਕੀ ਗੱਲ ਹੋਈ ਹੈ?
ਨਹੀਂ, ਪ੍ਰਸ਼ਾਸਨ ਆਪਣੇ ਵੱਲੋਂ ਬੜੇ ਮਤਲਬ ਵੀ ਕੰਮਕਾਰ ਕਰ ਰਿਹਾ। ਅੱਜ ਮੈਨੂੰ ਰੂਟੀਨ ਦੇ ਵਿੱਚ ਹੀ ਹੈ, ਪਹਿਲਾਂ ਵੀ ਮੈਂ ਚੈਕਿੰਗ ਕੀਤੀ ਹੈ ਇੱਕ ਚਾਈਨਾ ਡੋਰ ਦੇ ਰਿਗਾਰਡਿੰਗ, ਪਹਿਲਾਂ ਵੀ ਮੈਂ ਪਰਚਾ ਦਿੱਤਾ ਹੈਗਾ। ਫਿਰ ਵੀ ਮੈਂ ਅੱਜ ਤੜਕੇ ਸਵੇਰ ਤੋਂ ਲੱਗਿਆ ਹਾਂ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਜਿਹੜੇ ਚਲਾ ਰਹੇ ਪਤੰਗ, ਉਹਨਾਂ ਨੂੰ ਅਸੀਂ ਹਦਾਇਤ ਵੀ ਕਰ ਰਹੇ ਹਾਂ। ਜਿੱਥੇ ਸਾਨੂੰ ਲੱਗਦਾ ਵੀ ਇਹ ਕੁਝ ਸ਼ਰਾਰਤਬਾਜ਼ੀ, ਉਹਨਾਂ ਨੂੰ ਅਸੀਂ ਹਟਾ ਵੀ ਰਹੇ ਹਾਂ। ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ ਹੈਗੀ, ਪਰ ਫਿਰ ਵੀ ਚਲੋ ਕਿਤੇ ਨਾ ਕਿਤੇ ਪਬਲਿਕ ਦਾ ਆਪਣਾ ਵੀ ਇੱਕ ਫਰਜ਼ ਬਣਦਾ, ਕਿਉਂਕਿ ਪਬਲਿਕ ਲਈ ਖਤਰੇ ਲਈ ਗੱਲ ਚੀਜ਼ ਹੈਗੀ ਹੈ। ਇੰਜੋਏ ਕਰਨਾ ਵੱਖਰੀ ਗੱਲ ਹੈ, ਪਰ ਜਿਹਦੇ ਨਾਲ ਕਿਸੇ ਦੀ ਜਾਨ ਮਾਲ ਦਾ ਖਤਰਾ ਹੋ ਸਕਦਾ ਤਾਂ ਉਹ ਪਬਲਿਕ ਨੂੰ ਵੀ ਇਸ ਚੀਜ਼ ਲਈ ਸੁਚੇਤ ਕਰਨਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਥਰੂ ਕਹਿਣਾ ਗੱਲ ਕਰਦਾ ਕਿ ਪਬਲਿਕ ਨੂੰ ਇਸ ਲਈ ਅਵੇਅਰ ਹੋਣਾ ਜ਼ਰੂਰੀ ਹੈ। ਜਿੰਨਾ ਚਿਰ ਪਬਲਿਕ ਅਵੇਅਰ ਨਹੀਂ ਹੋਊਗੀ ਤਾਂ ਸ਼ਾਇਦ ਲੱਗਦਾ ਓਨਾ ਟਾਈਮ ਇੱਦਾਂ ਦੇ ਹਾਦਸੇ ਨਹੀਂ ਹਜੇ ਟਲ ਸਕਦੇ।